ਨਾਨਕ ਗੁਰਮੁਖ ਜਾਣੀਐ ਕਲ ਕਾ ਇਹ ਨਿਆਉ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪਾਵਨ ਸ਼ਲੋਕ ਦੇ ਦੁਆਰਾ ਕਲਯੁਗ ਦੇ ਵਿੱਚ ਜੋ ਵਰਤਾਰਾ ਵਰਤਦਾ ਹੈ ਉਹਨੂੰ ਸਮਝਣ ਜਾਣਨ ਦਾ ਯਤਨ ਕਰਾਂਗੇ। ਗੁਰਮੁਖ ਜਾਣੀਏ, ਇਹ ਗੁਰੂ ਦੇ ਰਾਹੀਂ ਗੁਰੂ ਦੇ ਦੁਆਰਾ ਹੀ ਜਾਣਿਆ ਜਾ ਸਕਦਾ ਹੈ ਕਿ ਕਲਯੁਗ ਦਾ ਕੀ ਨਿਆਂ ਹੈ। ਜਿੱਥੇ ਝੂਠ ਦਾ ਬੋਲਬਾਲਾ ਹੋਵੇ, ਝੂਠੇ ਨੂੰ ਮਾਨ ਸਨਮਾਨ ਮਿਲਦਾ ਹੋਵੇ, ਸੱਚੇ ਨੂੰ ਥਾਂ ਨਾ ਮਿਲਦੀ ਹੋਵੇ, ਸੱਚਾ ਦਰ ਬਾ ਦਰ ਭਟਕਦਾ ਹੋਵੇ ਤੇ ਝੂਠੇ ਦੇ ਜਿਹੜਾ ਉਹ ਪੱਖ ਦੇ ਵਿੱਚ ਫੈਸਲਾ ਸੁਣਾਇਆ ਜਾਏ। ਆਪਾਂ ਦੇਖਦੇ ਹਾਂ ਚਾਰੇ ਪਾਸੇ ਝੂਠ ਹੈ, ਕੂੜ ਹੈ, ਸੱਚ ਨੂੰ ਨਾ ਬੋਲਣ ਦਿੱਤਾ ਜਾਂਦਾ ਹੈ ਤੇ ਨਾ ਸੱਚ ਨੂੰ ਅੱਗੇ ਆਉਣ ਦਿੱਤਾ ਜਾਂਦਾ ਹੈ। ਇਹ ਕਲਯੁਗ ਦਾ ਹੀ ਇਨਸਾਫ ਕਹਿ ਲਓ ਜਾਂ ਕਲਯੁਗ ਦਾ ਵਰਤਾਰਾ ਕਹਿ ਲਓ ਕਿ ਕਲਯੁਗ ਦੇ ਵਿੱਚ ਜੋ ਵੀ ਕੁਛ ਹੁੰਦਾ ਹੈ ਉਹ ਉਲਟ ਹੀ ਹੁੰਦਾ, ਸਹੀ ਕੁਛ ਨਹੀਂ ਹੁੰਦਾ। ਪਰ ਜਿਹੜੇ ਝੂਠੇ ਲੋਕ ਹੁੰਦੇ ਨੇ, ਗਲਤ ਲੋਕ ਹੁੰਦੇ ਨੇ, ਉਹਨਾਂ ਨੂੰ ਇਸੇ ਤਰ੍ਹਾਂ ਹੀ ਚੰਗਾ ਲੱਗਦਾ ਹੈ, ਕਿਉਂਕਿ ਕਲਯੁਗੀ ਜੀਵਾਂ ਨੂੰ ਕਲਯੁਗ ਦੇ ਪਹਿਰੇ ਦੇ ਵਿੱਚ ਜੋ ਮਾੜਾ ਹੈ, ਬੁਰਾ ਹੈ, ਉਹ ਉਹਨਾਂ ਨੂੰ ਚੰਗਾ ਹੀ ਲੱਗੇਗਾ। ਗੁਰੂ ਅੰਗਦ ਦੇਵ ਮਹਾਰਾਜ ਜੀ ਸਮਝਾਉਂਦੇ ਨੇ, ਕਹਿੰਦੇ ਦੇਖੋ ਕਲਯੁਗ ਦਾ ਇਨਸਾਫ ਕੀ ਹੈ। ਤਾਂ ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ, ਨਾਉ ਫਕੀਰੇ ਪਾਤਸ਼ਾਹ ਮੂਰਖ ਪੰਡਤ ਨਾਉ। ਮਹਾਰਾਜ ਜੀ ਕਹਿੰਦੇ ਦੇਖੋ ਜੇ ਕੋਈ ਫਕੀਰ ਹੈ, ਫਕੀਰ ਤੋਂ ਭਾਵ ਉਹ ਨਹੀਂ ਜਿਹਦੇ ਅੰਦਰ ਫਕੀਰੀ ਹੈ, ਰੱਬ ਦੀ ਬੰਦਗੀ। ਇੱਥੇ ਫਕੀਰ ਦਾ ਅਰਥ ਹੈ ਕੰਗਾਲ, ਜਿਹਦੇ ਪੱਲੇ ਕੱਖ ਵੀ ਨਹੀਂ ਹੈ, ਉਹਨੂੰ ਕਲਯੁਗ ਦੇ ਵਿੱਚ ਵਰਤਣ ਵਾਲੇ ਲੋਕ ਪਾਤਸ਼ਾਹ ਕਹਿ ਦਿੰਦੇ ਆ ਵੀ ਇਹ ਬਹੁਤ ਵੱਡਾ ਪਾਤਸ਼ਾਹ ਹੈ, ਇਹ ਬਹੁਤ ਵੱਡਾ ਬਾਦਸ਼ਾਹ। ਹਾਲਾਂਕਿ ਹੈ ਉਹ ਕੰਗਾਲ ਹੀ ਹੈ, ਪਰ ਕਲਯੁਗ ਦਾ ਨਿਆਂ ਦੇਖੋ ਕੈਸਾ ਹੈ ਕਿ ਨਾਉ ਫਕੀਰੇ ਪਾਤਸ਼ਾਹ, ਕੰਗਾਲ ਦਾ ਨਾਮ ਮਹਾਰਾਜ ਜੀ ਕਹਿੰਦੇ ਪਾਤਸ਼ਾਹ ਰੱਖਿਆ ਜਾਂਦਾ ਹੈ। ਮੂਰਖ ਪੰਡਤ ਨਾਉ, ਤੇ ਜਿਹੜਾ ਮੂਰਖ ਹੈ ਉਹਦਾ ਨਾਮ ਕਹਿੰਦੇ ਪੰਡਤ ਜਿਹੜਾ ਉਹ ਰੱਖਿਆ ਜਾਂਦਾ ਹੈ। ਪੰਡਤ ਤੋਂ ਭਾਵ ਵਿਦਵਾਨ, ਜਿਹਨੂੰ ਗਿਆਨ ਹੀ ਨਹੀਂ, ਸੋਝੀ ਹੋਈ ਨਹੀਂ ਹੈ, ਉਹਦਾ ਨਾਮ ਕਲਯੁਗ ਦੇ ਵਿੱਚ ਵਿਦਵਾਨ ਰੱਖਿਆ ਜਾਂਦਾ ਹੈ। ਇਹ ਹੈ ਕਲਯੁਗ ਦਾ ਨਿਆਂ। ਅੰਧੇ ਕਾ ਨਾਉ ਪਾਰਖੂ ਐਵੇਂ ਕਰੇ ਗਵਾਓ।
ਮਹਾਰਾਜ ਕਹਿੰਦੇ ਜਿਹੜਾ ਅੰਧਾ ਹੈ ਨਾ, ਜਿਹਨੂੰ ਆਪਣੇ ਆਪ ਦੀ ਸੋਝੀ ਨਹੀਂ ਹੈ, ਜਿਹਨੂੰ ਦਿਖਾਈ ਕੁਛ ਨਹੀਂ ਦਿੰਦਾ, ਉਹਨੂੰ ਲੋਕ ਪਾਰਖੂ ਕਹਿ ਕੇ ਤੇ ਅਗਾਂਹ ਕਰ ਦਿੰਦੇ ਨੇ ਵੀ ਇਹ ਬੜਾ ਸਮਝਦਾਰ ਹੈ, ਬੜਾ ਸਿਆਣਾ ਹੈ, ਬੜਾ ਸੂਝਵਾਨ ਹੈ। ਪਰ ਮਹਾਰਾਜ ਕਹਿੰਦੇ ਦੇਖੋ ਕਲਯੁਗ ਦੇ ਵਿੱਚ ਜਿਹੜਾ ਊਲ ਫਜ਼ੂਲ ਬੇਮਤਲਬ ਦੇ ਬੋਲ ਜਿਹੜਾ ਉਹ ਬੋਲੀ ਜਾਏ ਤੇ ਲੋਕ ਉਹਨੂੰ ਕੀ ਕਰਦੇ ਨੇ? ਮਹਾਰਾਜ ਕਹਿੰਦੇ ਉਹਨੂੰ ਪਾਰਖੂ ਕਰਕੇ ਅੱਗੇ ਕਰ ਦਿੰਦੇ ਨੇ। ਅਸਲ 'ਚ ਉਹਨੂੰ ਕੋਈ ਗਿਆਨ ਨਹੀਂ, ਕੋਈ ਸਮਝ ਨਹੀਂ, ਉਲਟੀਆਂ ਗੱਲਾਂ ਕਰਨ ਵਾਲੇ ਦਾ ਨਾਮ ਪਾਰਖੂ ਰੱਖ ਦਿੱਤਾ ਜਾਂਦਾ ਹੈ। ਇੱਲਤ ਕਾ ਨਾਉ ਚੌਧਰੀ, ਕੂੜੀ ਪੂਰੈ ਥਾਉ। ਮਹਾਰਾਜ ਕਹਿੰਦੇ ਜਿਹੜਾ ਇਲਤਾਂ ਕਰੇ ਨਾ, ਸ਼ਰਾਰਤ, ਜਿਹੜਾ ਬਹੁਤੀਆਂ ਸ਼ਰਾਰਤਾਂ ਕਰਦਾ ਹੈ, ਜਿਹਦੇ ਮਨ ਦੇ ਵਿੱਚ ਸ਼ਰਾਰਤ ਹੁੰਦੀ ਹੈ, ਉਹਦਾ ਨਾਮ ਚੌਧਰੀ ਰੱਖ ਦਿੱਤਾ ਜਾਂਦਾ ਹੈ। ਭਲਾ ਮਾਨਸ, ਇੱਕ ਸੱਚਾ ਇਨਸਾਨ, ਉਹਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਜਿਹੜਾ ਸ਼ਰਾਰਤੀ ਹੋਵੇ ਨਾ, ਉਹਨੂੰ ਸਭ ਤੋਂ ਮੂਹਰੇ ਲਾ ਕੇ, ਅੱਗੇ ਲਾ ਕੇ ਚੌਧਰੀ ਬਣਾ ਦਿੱਤਾ ਜਾਂਦਾ ਹੈ। ਇਹ ਹੈ ਕਲਯੁਗ ਦਾ ਨਿਆਂ ਕਿ ਜਿਹੜਾ ਇਲਤਾਂ ਕਰੇ, ਜਿਹੜਾ ਸ਼ਰਾਰਤਾਂ ਕਰੇ, ਉਹਨੂੰ ਚੌਧਰੀ ਬਣਾ ਦਿਓ, ਤੇ ਜਿਹੜਾ ਭਲਾ ਮਾਨਸ ਹੋਵੇ, ਜਿਹੜਾ ਕਹਿ ਲਓ ਕਿ ਕੋਈ ਇੱਲਤ ਨਹੀਂ ਕਰਦਾ, ਉਹਨੂੰ ਸਭ ਤੋਂ ਪਿਛਾਂਹ ਕਰ ਦਿੱਤਾ ਜਾਂਦਾ ਹੈ। ਸਾਹਿਬ ਕਹਿੰਦੇ ਇੱਲਤ ਕਾ ਨਾਉ ਚੌਧਰੀ, ਕੂੜੀ ਪੂਰੈ ਥਾਉ। ਜਿਹੜਾ ਝੂਠਾ ਹੁੰਦਾ ਨਾ, ਇਹ ਸਾਰੀਆਂ ਥਾਵਾਂ ਅੱਗੇ ਹੋ ਕੇ ਮੱਲ ਲੈਂਦਾ ਹੈ। ਤੇ ਇਹ ਕਿਉਂ? ਕਿਉਂਕਿ ਕਲਯੁਗ ਚਾਹੁੰਦਾ ਹੀ ਇਹ ਹੈ ਕਿ ਮੂਰਖ ਅੱਗੇ ਆ ਜਾਏ ਔਰ ਜਿਹੜਾ ਕੰਗਾਲ ਹੈ ਉਹ ਪਾਤਸ਼ਾਹ ਬਣ ਕੇ ਬੈਠ ਜਾਏ, ਅੰਧੇ ਨੂੰ ਲੋਕ ਪਾਰਖੂ ਬਣਾ ਕੇ ਅੱਗੇ ਕਰ ਦੇਣ ਔਰ ਜਿਹੜਾ ਸ਼ਰਾਰਤੀ ਹੋਵੇ ਉਹਨੂੰ ਮੁਖੀ ਬਣਾ ਦਿੱਤਾ ਜਾਏ, ਉਹਨੂੰ ਚੌਧਰੀ ਜਿਹੜਾ ਉਹ ਬਣਾ ਦਿੱਤਾ ਜਾਏ। ਤਾਂ ਮਹਾਰਾਜ ਕਹਿੰਦੇ ਨਾਨਕ, ਗੁਰੂ ਅੰਗਦ ਦੇਵ ਮਹਾਰਾਜ ਦਾ ਇਹ ਬਚਨ ਹੈ, ਗੁਰਮੁਖ ਜਾਣੀਐ। ਇਹ ਜੋ ਕਲਯੁਗ ਦਾ ਵਰਤਾਰਾ ਹੈ, ਕਲਯੁਗ 'ਚ ਜੋ ਵਰਤਦਾ ਹੈ, ਇਹਨੂੰ ਅਸੀਂ ਕਿਵੇਂ ਸਮਝ ਸਕਦੇ ਹਾਂ? ਗੁਰੂ ਦੇ ਰਾਹੀਂ, ਗੁਰੂ ਪਾਤਸ਼ਾਹ ਜੀ ਦੇ ਦੁਆਰਾ। ਗੁਰਮੁਖ ਜਾਣੀਐ ਕਲ ਕਾ ਇਹ ਨਿਆਉ। ਕਲ ਦਾ ਇੱਥੇ ਅਰਥ ਕਲਯੁਗ ਹੈ। ਮਹਾਰਾਜ ਕਹਿੰਦੇ ਆਹ ਦੇਖੋ ਕਲਯੁਗ ਦਾ ਨਿਆਂ, ਜਿਹੜਾ ਇਲਤਾਂ ਕਰੇ ਸ਼ਰਾਰਤੀ, ਉਹਨੂੰ ਚੁੱਕ ਕੇ ਅੱਗੇ ਲਿਆ ਕੇ ਚੌਧਰੀ ਬਣਾ ਦਿੰਦੇ ਆ, ਤੇ ਜਿਹੜਾ ਭਲਾ ਮਾਨਸ ਹੋਵੇ, ਜਿਹੜਾ ਸੱਚ ਬੋਲਦਾ ਹੋਵੇ, ਸੱਚ ਦੇ ਮਾਰਗ 'ਤੇ ਤੁਰਨਾ ਚਾਹੁੰਦਾ ਹੋਵੇ, ਉਹਨੂੰ ਫਿਰ ਸਭ ਤੋਂ ਪਿਛਾਂਹ ਜਿਹੜਾ ਸੁੱਟ ਦਿੱਤਾ ਜਾਂਦਾ ਹੈ, ਕਿਉਂਕਿ ਕੂੜ ਹੀ ਕੂੜ ਚਾਰੇ ਪਾਸੇ ਵਰਤਦਾ ਤੇ ਸੱਚ ਨੂੰ ਥਾਂ ਨਹੀਂ ਮਿਲਦੀ। ਅਸਲ ਦੇ ਵਿੱਚ ਕਲਯੁਗ ਵਿੱਚ ਇਹਨਾਂ ਝੂਠਿਆਂ ਬੰਦਿਆਂ ਦੇ ਹੱਕ ਵਿੱਚ ਫੈਸਲੇ ਆਉਂਦੇ ਆ ਤੇ ਇਹ ਸੋਚਦੇ ਆ ਨਿਆਂ ਹੋ ਗਿਆ। ਨਹੀਂ, ਅਸਲ ਵਿੱਚ ਸੱਚ ਦੇ ਖਿਲਾਫ ਇਹ ਝੂਠੇ ਜਦੋਂ ਜਿੱਤ ਜਾਂਦੇ ਆ ਤੇ ਉਹ ਸੱਚ ਦੇ ਨਾਲ ਬੇਇਨਸਾਫੀ ਹੁੰਦੀ ਹੈ। ਇਸ ਲਈ ਮਹਾਰਾਜ ਕਹਿੰਦੇ ਆ ਵੀ ਤੂੰ ਇਹਨਾਂ ਝੂਠੇ ਕੂੜ ਦੇ ਬੰਦਿਆਂ ਤੋਂ ਬਚ ਕੇ ਸੱਚ ਪਰਮੇਸ਼ਵਰ ਦੇ ਨਾਲ ਜੁੜਨਾ ਕਰ, ਕਿਉਂਕਿ ਅਸਲ ਨਿਆਂ ਤੇ ਉਸ ਪਰਮੇਸ਼ਵਰ ਨੇ ਕਰਨਾ ਹੈ। ਉਹਨੇ ਕਰਮ ਦੇਖਣਾ ਹੈ, ਉਹਨੇ ਕਰਮ ਦਾ ਜਿਹੜਾ ਉਹ ਫਲ ਹਰ ਇੱਕ ਨੂੰ ਦੇਣਾ ਹੈ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਗੁਰਬਾਣੀ ਰਾਹੀਂ ਆਪਾਂ ਹੋਰ ਵੀ ਵਿਚਾਰਾਂ ਸਮਝਣ ਦਾ ਯਤਨ ਕਰਾਂਗੇ। ਅੱਜ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਸ਼ਲੋਕ ਦੇ ਰਾਹੀਂ ਇਹ ਕਲਯੁਗ ਦਾ ਜੋ ਪਹਿਰਾ ਵਰਤਦਾ ਜਾਂ ਕਲਯੁਗ ਵੱਲੋਂ ਜਿਹੜਾ ਨਿਆਂ ਹੁੰਦਾ ਹੈ, ਉਹਨੂੰ ਸਮਝਣ ਦੀ ਆਪਾਂ ਕੋਸ਼ਿਸ਼ ਕੀਤੀ ਹੈ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।